बाद हा ਆਵਰੇ ਨਰਮਲ ਸਿੰਘ ਢਾਲੀਵਾਲ ਤਹਿਸੀਲ ਸੈਕਟਰੀ ਭਾਰਤਨ ਰਮਾਨ ਮੈਸਤਰੀ ਮਜ਼ਦੂਰ ਯੂਨੀਅਨ ਸੀ2 ਅੱਜ ਸਦਮਾ ਕਲਾ ਪਿੰਡ ਵਿਖੇ ਐਸ்சி ਭਾਈਚਾਰੇ ਵੱਲੋਂ ਇੱਕ ਬਹੁਤ ਵੱਡਾ ਇਕੱਠ ਕੀਤਾ ਗਿਆ ਉਹਨਾਂ ਦੀ ਮੰਗ ਹੈ ਕਿ ਜਿਹੜੀ ਇਹ ਸੀਟ ਹੈ ਇਹ ਰਿਜ਼ਰਵ ਹੋਣੀ ਚਾਹੀਦੀ ਹੈ ਪਹਿਲਾਂ ਵੀ ਰਿਜ਼ਰਵ ਹੋਈ ਸੀ ਤਾਂ ਕੁਝ ਤਕੜੇ ਬੰਦੇ ਨੇ ਪ੍ਰੈਸ਼ਰ ਬਣਾ ਕੇ ਜਾ ਇਥੋਂ ਦੇ ਐਮਐਲਏ ਨੇ ਜਾਂ ਐਸਡੀਐਮ ਦੀ ਮਿਲਿ ਭੁਗਤ ਨਾਲ ਇਹਨੂੰ ਜਨਰਲ ਕਰਾਤਾ ਐਤ ਕੀ ਆਰਵੀ ਉਹੀ ਹਾਲਤ ਤਾਂ ਇਹ ਜੋ ਐਸਸੀਪੀ ਚਾਰੇ ਨਾਲ ਧੱਕਾ ਇਹ ਨਾ ਸਹਿਣਯੋਗ ਆ ਅਸੀਂ ਇਹਦਾ ਮੂੰਹ ਤੋੜਮਾ ਜਵਾਬ ਦੇਵਾਂਗੇ ਤੇ ਇਹ ਸੀਟ ਨੂੰ ਰਿਜ਼ਰਵ ਕਰਾਵਾਂਗੇ ਕਿਉਂਕਿ ਜੋ ਸਾਡੇ ਸੰਵਿਧਾਨ ਦੇ ਵਿੱਚ ਮਦਾਂ ਕੇ 25% ਇਹਨਾਂ ਦਾ ਰਾਖਵਾ ਜੇ ਤਿੰਨ ਵਾਰੀ ਉਹ ਬਣ ਗਿਆ ਤਾਂ ਚੌਥੀ ਵਾਰ ਤਾਂ ਸਾਡਾ ਐਜ ਪਰ ਲਾਹੀ ਸਰਪੰਚੀ ਆਉਂਦੀ ਹੈ ਸਾਡੇ ਹੱਥ 'ਚ ਲੜਨ ਦਾ ਮੌਕਾ ਮਿਲਦਾ ਇਹਨਾਂ ਨੂੰ ਪਛਾਣ ਰੱਖਿਆ ਗਿਆ ਜੁੱਗਾਂ ਤੋਂ ਪਛਾਣ ਰੱਖਿਆ ਗਿਆ ਪਰ ਹੁਣ ਨਹੀਂ ਯੁੱਗ ਬੀਤ ਗਿਆ ਅਸੀਂ ਇਹ ਗੱਲ ਸਹਿਣ ਨਹੀਂ ਕਰਾਂਗੇ ਧੱਕੇਸ਼ਾਹੀ ਸਹਿਣ ਨਹੀਂ ਕਰਾਂਗੇ ਮੇਰੀ ਆਵਾਜ਼ ਨੂੰ ਚੇਤਾਵਨੀ ਸਮਝਣ ਨੋਟਸ ਸਮਝਣ ਜਾਂ ਬੇਨਤੀ ਸਮਝ ਲੈਣ ਕਿ ਇੱਕ ਬਹੁਤ ਵੱਡਾ ਇਕੱਠ ਘਰਾਓ ਕਰੂ ਬੀਬੀ ਐਮਐਲਏ ਦਾ ਐਸਡੀਐਮ ਦਾ ਤੇ ਡੀਸੀ ਦਾ ਵੀ ਕਿਉਂਕਿ ਇਹ ਜਿਹੜੀ ਧੱਕੇਸ਼ਾਹੀ ਹੈ ਇਹਨੂੰ ਸਹਿਣ ਨਹੀਂ ਕਰਾਂਗੇ ਤਾਂ ਬਾਇਜਤ ਹੁਣ ਵੀ ਇਹਨੂੰ ਇਲੈਕਸ਼ਨ ਕਮਿਸ਼ਨ ਨੂੰ ਮੇਰੀ ਬੇਨਤੀ ਹੈ ਕਿ ਉਹ ਇਸ ਤੇ ਗੌਰ ਕਰੇ ਔਰ ਕੱਟ ਕੇ ਇਸ ਨੂੰ ਜਨਰਲ ਨੂੰ ਰਿਜ਼ਰਵ ਕਰੇ ਧੰਨਵਾਦ ਮੇਰਾ ਨਾਂਜੀ ਕਾਕਾ ਸਿੰਘ ਪਿੰਡ ਸਿਧਮਕਲਾ ਜੀ ਅੱਜ ਤੁਸੀਂ ਇਕੱਠ ਕੀਤਾ ਇਹਦੇ ਬਾਰੇ ਦੱਸੋ ਕਾਠਸੀ ਨਗਰ ਨੇ ਕੁਝ ਦਿਨਾਂ ਤੋਂ ਗੱਲਾਂ ਚੱਲਦੀਆਂ ਆ ਰਹੀਆਂ ਸੀ ਕਿ ਜੋ ਪੰਚਾਇਤੀ ਵੋਟਾਂ ਹੋਣੀਆਂ ਨੇ ਉਸ ਵਿਸ਼ੇ ਤੇ ਸਾਡੇ ਨਗਰ ਨੂੰ ਇੰਨੀ ਚੇਤਾਵਨੀ ਨਹੀਂ ਸੀ ਪਤਾ ਨਹੀਂ ਸੀ ਸੋ ਪਰਸੋ ਹੀ ਸਾਨੂੰ ਪਤਾ ਲੱਗਿਆ ਹੈ ਕਿ ਜੋ ਸਾਡੀ ਰਿਜ਼ਰਵ ਸੀਟ ਹੈ ਉਹ ਸਾਡੀ ਰਿਜ਼ਰਵ ਸੀਟ ਤੜਾ ਕੇ ਉਹ ਸਾਡੀ ਜਰਨਲ ਹੀ ਕੀਤੀ ਗਈ ਹੈ ਸੋ ਇਹ ਕੋਈ ਅੱਜ ਨਵੀਂ ਗੱਲ ਨਹੀਂ ਹੈ ਪਿਛਲੇ 5 ਸਾਲ ਵੀ ਸਾਡੇ ਕੋਲ ਐਵੇਂ ਹੀ ਕੀਤਾ ਗਿਆ ਹੈ ਸੋ ਸਾਡੀ ਹੱਥ ਬਨ ਕੇ ਬੇਨਤੀ ਹੈ ਐਮ ਐਲ ਏ ਸਾਹਿਬ ਅਤੇ ਡੀ ਸੀ ਸਾਹਿਬ ਸਾਰਿਆਂ ਨੂੰ ਸਾਡੀ ਇਹ ਬੇਨਤੀ ਹੈ ਕਿ ਨਗਰ ਦੇ ਵਿੱਚ ਸਾਡੀ ਦਿਫਾੜ ਹੋਣ ਤੋਂ ਬਚਾਉਣ ਲਈ ਇਹ ਜੋ ਸਾਡਾ ਰਿਜ਼ਰਵੇਸ਼ਨ ਸਾਡਾ ਰਿਜ਼ਰਵ ਦਾ ਸੀਟ ਹੈ ਇਹ ਸਾਡੀ ਰੱਖਮੀ ਰੱਖੀ ਜਾਵੇ ਸਾਡੀ ਇਹ ਸੀਟ ਰਿਜ਼ਰਵ ਕੀਤੀ ਜਾਵੇ ਕਿਉਂਕਿ ਨਹੀਂ ਤਾਂ ਫਿਰ ਸਾਡੇ ਪਿੰਡ ਦੇ ਵਿੱਚ ਨਗਰ ਦੇ ਵਿੱਚ ਇਹ ਕੰਮ ਸਾਨੂੰ ਧਰਨੇ ਲਾਉਣੇ ਪੈਣੇ ਨੇ ਕਿਉਂਕਿ ਫਿਰ ਜਿਆਦਾ ਸਾਡੀ ਸੰਗਤ ਬਹੁਤ ਇਕੱਠੀ ਹੋਈ ਹੋਈ ਆ ਉਹਨਾਂ 'ਚ ਬਹੁਤ ਜ਼ਿਆਦਾ ਰੋਹ ਹੈ ਉਹ ਗੁੱਸੇਜ ਨੇ ਕਿ ਸਾਨੂੰ ਹਰ ਵਾਰ ਪਿੱਛੇ ਛਿੱਟਿਆ ਜਾਂਦਾ ਹੈ ਸੋ ਬੇਨਤੀ ਹੈ ਕਿ 5 ਸਾਲ ਜਿਹੜੇ ਸਾਡੇ ਹੁਣ ਆਏ ਨੇ ਇਹਦੇ ਵਿੱਚ ਸਾਡੇ ਨਗਰ ਦੇ ਸਦਮਾ ਕਲਾਂ ਦੇ ਵਿੱਚ ਰਿਜ਼ਰਵ ਸੀਟ ਕੀਤੀ ਜਾਵੇ ਇਹੀ ਸਾਡੀ ਬੇਨਤੀ ਹੈ ਸੋ ਇਨੀਆਂ ਗੱਲਾਂ ਕਹਿੰਦੇ ਹੋ ਮਾਫੀ ਮੰਗਦੇ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੇਰੇ ਨਾਲ ਕੇਸਰ ਸਿੰਘ ਸਦਮਾ ਕਲਾਂ ਕਟੇ ਸਾਡੀ ਜਿਹੜੀ ਚਪੈਂਚੀ ਦੀ ਚੋੜ ਆ ਔਰ ਹਜ਼ਾਰਬ ਹਜ਼ਾਰਬ ਕੀਤੀ ਜਾਣੀ ਜਾਂਦੀ ਸਾਡੇ ਨਾਲ ਧੱਕੇਸ਼ਾਹੀ ਨਾਲ ਜਾਨ ਲ ਕੀਤੀ ਗਈ ਆ ਇਹ ਟੱਕਾ ਕਰੂਗਾ ਕੋਣੋ ਜੀ ਇਹ ਟੱਕਾ ਸਾਡੇ ਇਲਾਕੇ ਦੀ ਐਮਐਲਏ ਨੇ ਟੱਕਾ ਕਰਾਇਆ ਸਾਡੇ ਨਾਲ ਹਾਂ ਜੀ ਕਿਉਂਕਿ ਸਾਡੀ ਇੱਥੇ ਸੰਘਰਸ਼ ਬਿੱਡਾਂਗੇ ਐਸੀ ਭਾਈ ਜਾਇਆ ਸੰਘਰਸ਼ ਬਿੱਡੂ ਕਸਾ ਧਮਕਲਾ ਨੂੰ